ਬੰਦੇ ਦਾ ਆਪਰੇਸ਼ਨ ਚੱਲ ਰਿਹਾ, ਜ਼ਿੰਦਗੀ ਮੌਤ ਦੀ ਉਹਦੀ ਲੜਾਈ ਹੈ ਤੇ ਬੱਤੀ ਗੁੱਲ ਹੋ ਗਈ। ਪੰਜਾਬ ਦੀ ਸਰਕਾਰ ਫੋਕੇ ਦਾਅਵੇ ਤਾਂ ਬਹੁਤ ਕਰਦੀ, ਹਾਲਾਤ ਬੇਹੱਦ ਚਿੰਤਾਜਨਕ ਨੇ। ਔਰ ਤੁਸੀਂ ਕਰ ਕੀ ਰਹੇ ਹੋ ਦਿੱਲੀ? ਲੋਕਾਂ ਨੇ ਤਾਂ ਡਾਕਟਰਾਂ ਨੂੰ ਘੇਰਨਾ, ਭਾਈ ਡਾਕਟਰਾਂ ਦੀ ਅਣਗਹਿਲੀ ਕਰਕੇ ਹੋ ਗਿਆ। ਪੰਜਾਬ ਦੀ ਨੌਜਵਾਨੀ ਤੇ ਰਹਿਮ ਕਰੋ। ਕਿਹਦੇ ਤੇ ਹੈ ਪੰਜਾਬ ਦੀ ਜ਼ਿੰਮੇਵਾਰੀ? ਲਾਅ ਐਂਡ ਆਰਡਰ ਦਾ ਉਰੇ ਬੁਰਾ ਹਾਲ ਹੈ। ਪੰਜਾਬ ਦਾ ਝੂਠ ਜਾ ਕੇ ਦਿੱਲੀ ਵੇਚਣਾ ਸ਼ੁਰੂ ਕਰਤਾ। ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਫੋਕੇ ਦਾਅਵੇ ਤਾਂ ਬਹੁਤ ਕਰਦੀ ਹੈ, ਪਰ ਪੰਜਾਬ ਦੀ ਜ਼ਮੀਨੀ ਹਕੀਕਤ ਬਿਲਕੁਲ ਇਸ ਤੋਂ ਅਲੱਗ ਹੈ। ਅੱਜ ਦੀ ਜ਼ਿੰਦਾ ਉਦਾਹਰਨ ਪਟਿਆਲੇ ਦੇ ਰਜਿੰਦਰਾ ਹਸਪਤਾਲ ਤੋਂ ਸਾਹਮਣੇ ਆਈ, ਜਿੱਥੇ ਐਮਰਜੈਂਸੀ ਵਾਰਡ ਦੇ ਵਿੱਚ ਆਪਰੇਸ਼ਨ ਕਰਦੇ ਬੱਤੀ ਉਹ ਗੁੱਲ ਹੋ ਗਈ। ਮਤਲਬ ਬੰਦੇ ਦਾ ਆਪਰੇਸ਼ਨ ਚੱਲ ਰਿਹਾ, ਜ਼ਿੰਦਗੀ ਮੌਤ ਦੀ ਉਹਦੀ ਲੜਾਈ ਹੈ ਤੇ ਬੱਤੀ ਗੁੱਲ ਹੋ ਗਈ। ਔਰ ਖਾਸ ਕਰਕੇ ਪਟਿਆਲਾ, ਜਿਹੜਾ ਕਿ ਸਿਹਤ ਮੰਤਰੀ ਬਲਬੀਰ ਸਿੰਘ ਜੀ ਦਾ ਆਪਣਾ ਜ਼ਿਲ੍ਹਾ ਹੈ। ਔਰ ਮੁੱਖ ਮੰਤਰੀ ਸਾਹਿਬ, ਦੱਸੋ ਕਿਹਦੀ ਜਵਾਬਦੇਹੀ ਹੈ? ਇਹ ਤਾਂ ਹੁਣ ਡਾਕਟਰਾਂ ਨੇ ਵੀਡੀਓ ਪਾਈ ਹੈ, ਕਿਉਂਕਿ ਕੱਲ ਨੂੰ ਮਰੀਜ਼ ਨੂੰ ਕੁਝ ਹੋ ਗਿਆ, ਲੋਕਾਂ ਨੇ ਤਾਂ ਡਾਕਟਰਾਂ ਨੂੰ ਘੇਰਨਾ, ਭਾਈ ਡਾਕਟਰਾਂ ਦੀ ਅਣਗਹਿਲੀ ਕਰਕੇ ਹੋ ਗਿਆ। ਪਰ ਅਣਗਹਿਲੀ ਦਰਅਸਲ ਦੇ ਵਿੱਚ ਪੰਜਾਬ ਸਰਕਾਰ ਦੀ ਹੈ। ਔਰ ਉਹ ਪੰਜਾਬ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਨੇ ਪਾਵਰ ਸਰਪਲਸ ਸੂਬਾ ਬਣਾਇਆ ਸੀ, ਉੱਥੇ ਹੁਣ ਹਸਪਤਾਲਾਂ ਦੇ ਐਮਰਜੈਂਸੀ ਵਾਰਡਾਂ ਦੇ ਵਿੱਚ ਅਗਰ ਲਾਈਟ ਜਾਣ ਲੱਗੀ ਤਾਂ ਹਾਲਾਤ ਬੇਹੱਦ ਚਿੰਤਾਜਨਕ ਨੇ। ਔਰ ਤੁਸੀਂ ਕਰ ਕੀ ਰਹੇ ਹੋ ਦਿੱਲੀ? ਸਾਰਾ ਮੁੱਖ ਮੰਤਰੀ ਵੀ ਸਾਡਾ ਦਿੱਲੀ, ਸਾਡੇ ਮੰਤਰੀ ਵੀ ਦਿੱਲੀ, ਸਾਡੇ ਸਾਂਸਦ ਵੀ ਦਿੱਲੀ, ਐਮਐਲਏ ਵੀ ਦਿੱਲੀ। ਪੰਜਾਬ ਨੂੰ ਪਿੱਛੇ ਤੁਸੀਂ ਲੋਕਾਂ ਨੇ ਸੁੰਨਾ ਛੱਡਿਆ। ਕਿਹਦੇ ਤੇ ਹੈ ਪੰਜਾਬ ਦੀ ਜ਼ਿੰਮੇਵਾਰੀ? ਲਾਅ ਐਂਡ ਆਰਡਰ ਦਾ ਉਰੇ ਬੁਰਾ ਹਾਲ ਹੈ। ਔਰ ਇਹ ਜਿਹੜੀਆਂ ਸਿਹਤ ਸੇਵਾਵਾਂ ਨੇ, ਆਪਾਂ ਦਿੱਲੀ ਕਾਪੀ ਕਰਦੇ ਕਰਦੇ ਸਾਰਾ ਹੀ ਪੰਜਾਬ ਮਾਰ ਕੇ ਰੱਖਤਾ। ਪਹਿਲਾਂ ਦਿੱਲੀ ਦਾ ਝੂਠਾ ਮਾਡਲ ਪੰਜਾਬ ਦੇ ਵਿੱਚ ਪ੍ਰਚਾਰਿਆ, ਪੰਜਾਬੀਆਂ ਨੂੰ ਲੁੱਟਿਆ। ਹੁਣ ਪੰਜਾਬ ਦਾ ਝੂਠ ਜਾ ਕੇ ਦਿੱਲੀ ਵੇਚਣਾ ਸ਼ੁਰੂ ਕਰਤਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਮਹੱਲਾ ਕਲੀਨਿਕ ਆਪਾਂ ਲੈ ਕੇ ਆਏ, ਅਰਵਿੰਦ ਕੇਜਰੀਵਾਲ ਦਾ ਫੇਲ ਮਾਡਲ ਹੈ, ਉਹਦੇ ਨਤੀਜੇ ਨੇ ਸਾਰੇ। ਜਿਹੜਾ ਸਾਡਾ ਰੂਰਲ ਹੈਲਥ ਦਾ ਪੈਸਾ ਸੀ, ਜਿਹੜਾ ਸਾਡੇ ਸਰਕਾਰੀ ਹਸਪਤਾਲਾਂ ਦਾ ਪੈਸਾ ਸੀ, ਉਹ ਤਾਂ ਆਪਾਂ ਦਸ ਬਾਏ ਬਾਰਾਂ ਦੀ ਪੈਰਾਸੀਟਾਮੋਲ ਦੀ ਦੁਕਾਨ 'ਚ ਹੀ ਸਾਰਾ ਘੱਲਤਾ, ਉੱਥੇ ਹੀ ਧੱਕਤਾ ਸਾਰਾ। ਤੇ ਹਸਪਤਾਲਾਂ ਦੇ ਵਿੱਚ ਇਨਫਰਾਸਟ੍ਰਕਚਰ ਖਤਮ ਹੁੰਦਾ ਜਾ ਰਿਹਾ ਹੈ, ਨਾ ਪੇਸ਼ੈਂਟਾਂ ਲਈ ਬੈੱਡ ਨੇ। ਕਿਹਦੀ ਜਵਾਬਦੇਹੀ ਹੈ? ਔਰ ਲਾਅ ਐਂਡ ਆਰਡਰ ਦਾ ਤਾਂ ਸਭ ਤੋਂ ਵੱਡਾ ਉਦਾਹਰਨ ਉਦੋਂ ਸਾਹਮਣੇ ਆਇਆ ਜਦੋਂ ਮੁੱਖ ਮੰਤਰੀ ਪੰਜਾਬ ਨੂੰ ਖਾਲਿਸਤਾਨੀਆਂ ਦੀ ਧਮਕੀ ਕਰਕੇ ਝੰਡਾ ਚੜਾਉਣ ਦੀ ਜਗ੍ਹਾ ਹੀ ਬਦਲਣੀ ਪੈ ਗਈ। ਹੋ ਸਕਦੀ ਹੈ ਤਾਂ ਸ਼ਰਮਨਾਕ ਗੱਲ ਕਿਸੇ ਸੂਬੇ ਦੇ ਲਈ। ਚਲੋ ਸਾਡੇ ਵਰਗਿਆਂ ਨੂੰ ਤਾਂ ਰੋਜ਼ ਧਮਕੀਆਂ ਆਉਂਦੀਆਂ ਨੇ, ਆਮ ਲੋਕਾਂ ਨੂੰ ਗੈਂਗਸਟਰਾਂ ਦੀਆਂ ਧਮਕੀ ਆ ਰਹੀਆਂ ਨੇ, ਕਿਸੇ ਨੂੰ ਬੱਬਰ ਖਾਲਸਾ ਦੀ, ਕਿਸੇ ਨੂੰ ਵੱਖਵਾਦੀਆਂ ਦੀ ਧਮਕੀ ਆ ਰਹੀ ਹੈ। ਮੁੱਖ ਮੰਤਰੀ ਝੰਡਾ ਚੜਾਉਣ ਦੀ ਜਗ੍ਹਾ ਬਦਲ ਲੇ ਤਾਂ ਫਿਰ ਪੰਜਾਬ ਕਿਹੜੇ ਹਾਲਾਤਾਂ 'ਚ ਪਹੁੰਚ ਗਿਆ, ਇਹਦੇ ਤੇ ਚਿੰਤਨ ਕਰਨ ਦੀ ਲੋੜ ਹੈ। ਇਹ ਕੇਜਰੀਵਾਲ ਦੀ ਸਿਆਸਤ ਚਮਕਾਉਂਦੇ ਚਮਕਾਉਂਦੇ ਕਿਤੇ ਪੰਜਾਬ ਹੀ ਨਾ ਮਾਰ ਬੈਠੇ ਹੋ। ਪੰਜਾਬ ਨੂੰ ਦੁਬਾਰਾ ਉਸ ਹਨੇਰੇ ਖੂਹ ਦੇ ਵਿੱਚ ਧੱਕਣ ਦੀ ਤਿਆਰੀ ਮਾਨ ਸਾਹਿਬ ਤੁਸੀਂ ਕਰ ਲਈ ਹੈ ਤੇ ਜ਼ਿੰਮੇਵਾਰ ਵੀ ਇਹਦੇ ਲਈ ਤੁਸੀਂ ਹੋਵੋਗੇ, ਕਿਉਂਕਿ ਕੇਜਰੀਵਾਲ ਨੂੰ ਉਹਦੀ ਸਿਆਸਤ, ਉਹ ਦਿੱਲੀ ਮੁਬਾਰਕ ਭਾਈ, ਕੇਜਰੀਵਾਲ ਨੂੰ ਮੁਬਾਰਕ, ਸਾਡਾ ਪੰਜਾਬ ਹੀ ਹੈ ਸੂਬਾ, ਇਹ ਬਾਰਡਰ ਸਟੇਟ ਹੈ। ਇਹਨੂੰ ਜਿਹੜੀ ਅੱਗ ਤੁਸੀਂ ਲਾ ਰਹੇ ਹੋ, ਇਹ ਅੱਗ ਬੁਝਣੀ। ਕਿਰਪਾ ਕਰਕੇ ਪੰਜਾਬੀਆਂ ਤੇ ਰਹਿਮ ਕਰੋ, ਕਿਰਪਾ ਕਰਕੇ ਪੰਜਾਬ ਦੀ ਨੌਜਵਾਨੀ ਤੇ ਰਹਿਮ ਕਰੋ, ਜਿਹੜੇ ਬੱਚੇ ਅੱਜ ਉਸ ਦਹਿਲੀਜ਼ ਤੇ ਕਦਮ ਰੱਖ ਰਹੇ ਨੇ ਜਿਨ੍ਹਾਂ ਤੇ ਕੱਲ੍ਹ ਨੂੰ ਸਾਰੇ ਪੰਜਾਬ ਦਾ ਭਾਰ ਹੈ, ਉਹਨਾਂ ਤੇ ਰਹਿਮ ਕਰੋ। ਜਿਹੜੇ ਦੋ ਸਾਲ ਰਹਿ ਗਏ, ਪੰਜਾਬ ਲਈ ਕੋਈ ਕੰਮ ਕਰੋ। ਆ ਦਿੱਲੀ ਕੇਜਰੀਵਾਲ ਦਾ ਡਰਾਈਵਰ ਬਣ ਕੇ ਘੁੰਮਣਾ ਜਾਂ ਉਹਦਾ ਪ੍ਰਚਾਰਕ ਬਣ ਕੇ ਘੁੰਮਣਾ ਬੰਦ ਕਰ ਦਿਓ।
ਮੈਂ ਵੀਡੀਓ ਬਣ ਸਾਡਾ।
कहते हैं
ਜਿਹੜਾ ਵੈਂਟੀ ਬੰਦ ਹੈ
आपके खिलाफ तो बहुत है एम एस
क्या?
He is now after everything reform reforms पे है, ਤੇ reforms के अंदर now he also picked up Jan Aushadhi part also. What I used to do was कि जो भी डिपार्टमेंट में कोई भी चीज़ है।
ਇੱਧਰ ਲਿਆ। ਲਿਆ ਲਿਆ। ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰ ਰਹੇ ਹੋਏ ਨੇ ਤੇ ਪਹਿਲੀ ਵਾਰ ਇਨਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ, ਤੇ ਹੁਣ ਇਸ ਤੇ ਪੰਦਰਾਂ ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਿਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ?
Purchasing at high rate.
ਸਾਰੇ ਸਟਾਫ ਐਂ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।